ਔਰਤ ਕਮਜ਼ੋਰ ਨਹੀਂ ਹੁੰਦੀ, ਤੇ ਜੇ ਕਮਜ਼ੋਰ ਹੁੰਦੀ, ਮਹਾਰਾਜ ਕਹਿੰਦੇ ਇਹ ਕਦੇ ਨਾ ਲਿਖਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਮਹਾਰਾਜ ਨੇ ਇੱਥੋਂ ਤੱਕ ਆਖਿਆ, ਜਿੰਨੀ ਕਿਸੇ ਔਰਤ ਦੀ ਕੁੱਖ ਮਜ਼ਬੂਤ ਹੋਊਗੀ, ਉਹਦੇ ਵਿੱਚੋਂ ਉਹੋ ਜਿਹੇ ਪ੍ਰਤਾਪੀ ਸੂਰਮਾ ਯੋਧਾ ਜਨਮ ਲਊਗਾ। ਇਸੇ ਕਰਕੇ ਮੈਂ ਤਾਂ ਕਹਿੰਦਾ ਨਮਸਕਾਰ ਹੈ ਸਤਿਕਾਰਯੋਗ ਮਾਤਾ ਗੁਜਰੀ ਨੂੰ, ਤੇ ਨਮਸਕਾਰ ਹੈ ਭਗਤ ਪੂਰਨ ਸਿੰਘ ਦੀ ਮਾਤਾ ਨੂੰ। ਥੋੜਾ ਜਿਹਾ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ, ਭਗਤ ਪੂਰਨ ਸਿੰਘ ਜੀ ਦੀ ਮਾਤਾ ਦਾ ਇਤਿਹਾਸ ਸਾਂਝਾ ਕਰਨ ਦੀ ਮੈਂ ਕੋਸ਼ਿਸ਼ ਕਰਦਾ। ਮਾਤਾ ਦਾ ਨਾਮ ਮਹਿਤਾਬ ਕੌਰ ਸੀ। ਜਦੋਂ ਉਹ ਬੀਬੀ ਜਵਾਨ ਹੋਈ, ਪਿਤਾ ਨੇ ਜਗ੍ਹਾ ਦੇਖ ਕੇ ਰਿਸ਼ਤਾ ਕਰਤਾ, ਵਿਆਹ ਹੋ ਗਿਆ। ਪਰ ਉਦੋਂ ਇਹ ਹੁੰਦਾ ਸੀ ਵੀ ਜਿਵੇਂ ਅੱਜ ਵਿਆਹ ਕਰਤਾ, ਮੁਕਲਾਵਾ 2-2.5 ਸਾਲਾਂ ਬਾਅਦ ਦਿੰਦੇ। ਮੁਕਲਾਵਾ ਸ਼ਬਦ ਅੱਜ ਵਾਲੇ ਬੱਚਿਆਂ ਨੂੰ ਨਹੀਂ ਪਤਾ, ਸਿਆਣੇ ਸੱਜਣ ਜਿਹੜੇ ਬੈਠੇ ਨੇ, ਉਦੋਂ 2-2.5 ਸਾਲਾਂ ਬਾਅਦ ਸਮਾਨ ਦਿੱਤਾ ਜਾਂਦਾ। ਤੇ ਜਦੋਂ ਘੜੀ ਆਈ ਸਮਾਨ ਦੇਣ ਵਾਲੀ, ਤੇ ਵਿਚੋਲੇ ਨੇ ਆ ਕੇ ਆਖਿਆ, ਭਾਈ ਜਿਹੜਾ ਇਸ ਲੜਕੀ ਦਾ ਪਤੀ ਸੀ ਉਹਦੀ ਮਿਰਤੂ ਹੋ ਗਈ। ਜਿੱਥੇ ਵਿਚਾਰੀ ਨੇ ਜਾਣਾ ਸੀ ਨਾ ਵਿਆਹ ਤੋਂ ਬਾਅਦ, ਕਹਿੰਦੇ ਸੁਹਾਗਣ ਹੋਣ ਤੋਂ ਪਹਿਲਾਂ ਵਿਚਾਰੀ ਵਿਧਵਾ ਹੋ ਗਈ, ਸੁਹਾਗਣ ਹੋਣ ਤੋਂ। ਤੇ ਬੜੇ ਮਾੜੇ ਹਾਲਾਤ ਹੋ ਗਏ। ਤੇ ਲੋਕ ਆਖਿਆ ਕਰਨ ਇਹ ਚੰਦਰੀ ਹੈ, ਇਹ ਮਾੜੇ ਕਰਮ ਵਾਲੀ ਹੈ। ਇੱਕ ਸ਼ਬਦ ਵਰਤਿਆ ਜਾਂਦਾ ਵੀ ਇਹ ਕੜਮੀ ਹੈ। ਬਾਬਲ ਵਿਚਾਰਾ ਬਹੁਤ ਪਰੇਸ਼ਾਨ, ਮਾਤਾ ਬਹੁਤ ਪਰੇਸ਼ਾਨ। ਜਿੱਥੇ ਉਹਦਾ ਰਿਸ਼ਤਾ ਕਰਨ ਦੀ ਕੋਸ਼ਿਸ਼ ਕਰਿਆ ਕਰੇ, ਲੋਕ ਭਾਨੀਆਂ ਮਾਰ ਦਿਆ ਕਰਨ ਵੀ ਇਹਦਾ ਰਿਸ਼ਤਾ ਨਾ ਲਿਓ, ਇਹ ਤਾਂ ਸੁਹਾਗਣ ਹੋਣ ਤੋਂ ਪਹਿਲਾਂ ਵਿਧਵਾ ਹੋ ਗਈ, ਇਹਦੇ ਕਰਮ ਮਾੜੇ ਨੇ। ਬੜੇ ਥਾਵਾਂ ਤੇ ਰਿਸ਼ਤਾ ਦੇਖਿਆ, ਪਰ ਗੱਲ ਸਿਰੇ ਨਾ ਚੱਲੀ। ਇਦਾਂ ਕਰਦਿਆਂ ਕਰਾਉਂਦਿਆਂ ਪਤਾ ਚੱਲਿਆ ਲੁਧਿਆਣਾ ਜ਼ਿਲ੍ਹਾ, ਖੰਨਾ ਤਹਿਸੀਲ ਤੇ ਖੰਨਾ ਤਹਿਸੀਲ ਦਾ ਪਿੰਡ ਰਾਜੇਵਾਲ, ਉੱਥੇ ਇੱਕ ਸੇਠ ਰਹਿੰਦਾ ਸੀ ਸ਼ਿੱਬੂ ਮੱਲ। ਉਹ ਪਹਿਲਾਂ ਵੀ ਵਿਆਹਿਆ ਹੋਇਆ ਸੀ, ਬਾਲ ਬੱਚਿਆਂ ਵਾਲਾ ਸੀ, ਪਰ ਧਨ ਦੌਲਤ ਬਹੁਤ ਸੀ ਉਹਦੇ ਕੋਲੇ। ਉਹ ਕਿਸੇ ਤਰ੍ਹਾਂ ਰਾਜੀ ਹੋ ਗਿਆ ਵੀ ਇਹ ਰਿਸ਼ਤਾ ਮੈਂ ਪ੍ਰਵਾਨ ਕਰਦਾ। ਹੁਣ ਦੇਖੋ, ਬੀਬੀ ਮਹਿਤਾਬ ਕੌਰ ਸਿੱਖਾਂ ਦੇ ਘਰ ਦਾ ਜਨਮ ਹੈ, ਪਰ ਇੱਕ ਸੇਠ ਨਾਲ ਸਿੱਬੂ ਮੱਲ ਨਾਲ ਵਿਆਹੀ ਗਈ। ਸਮਾਂ ਆਉਣ ਤੇ ਉਹਦੀ ਕੁੱਖੋਂ ਇੱਕ ਬੱਚੇ ਨੇ ਜਨਮ ਲਿਆ, ਉਹਨੂੰ ਮਾਰ ਦਿੱਤਾ ਗਿਆ। ਫੇਰ ਇੱਕ ਬੱਚੇ ਨੇ ਜਨਮ ਲਿਆ, ਉਹ ਵੀ ਮਾਰ ਦਿੱਤਾ ਗਿਆ। ਤੀਜਾ ਬੱਚਾ ਵੀ ਮਾਰ ਦਿੱਤਾ ਗਿਆ। ਸੇਠ ਕਹਿੰਦਾ ਸੀ, ਮੇਰੇ ਪਹਿਲਾਂ ਵਾਲੇ ਬਾਲ ਬੱਚੇ ਹਨ, ਇਹਦੀ ਕੁੱਖ ਤੋਂ ਪੈਦਾ ਹੋਇਆ ਬੱਚਾ ਮੈਂ ਨਹੀਂ ਰੱਖਣਾ। ਇੱਕ ਦਿਨ ਸੇਠ ਦੇ ਪੈਰੀਂ ਡਿੱਗ ਪਈ ਬੀਬੀ ਮਹਿਤਾਬ ਕੌਰ। ਕਹਿੰਦੀ, ਸੇਠ ਜੀ, ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਜਾਣਾ, ਸੰਗਤਾਂ ਆਪਣੇ ਨਗਰ ਚੋਂ ਜਾਂਦੀਆਂ, ਮੈਨੂੰ ਦਰਸ਼ਨ ਕਰ ਆਉਣ ਦਿਓ। ਸੇਠ ਨੇ ਇਜਾਜ਼ਤ ਦਿੱਤੀ। ਗੁਰੂ ਰਾਮਦਾਸ ਜੀ ਦੇ ਦਰ ਤੇ ਜਾ ਕੇ ਰੋ ਕੇ ਅਰਦਾਸ ਕੀਤੀ, ਕਹਿੰਦੀ, ਧੰਨ ਗੁਰੂ ਰਾਮਦਾਸ ਮਹਾਰਾਜ, ਸੁਹਾਗਣ ਤੋਂ ਪਹਿਲਾਂ ਮੈਂ ਵਿਧਵਾ ਹੋ ਗਈ, ਉਹ ਵੀ ਦੁੱਖ ਝੋਲੀ ਪਾ ਲਿਆ। ਤਿੰਨ ਬੱਚੇ ਮੇਰੀ ਕੁੱਖੋਂ ਪੈਦਾ ਹੋਏ, ਉਹ ਵੀ ਮਾਰ ਦਿੱਤੇ ਗਏ, ਮੈਂ ਉਹ ਵੀ ਪ੍ਰਵਾਨ ਕਰ ਲਏ, ਦੁੱਖ ਝੋਲੀ ਪਾ ਲਿਆ। ਇੱਥੋਂ ਪਤਾ ਚੱਲਦਾ ਔਰਤ ਕਿੱਡੀ ਮਜ਼ਬੂਤ ਹੁੰਦੀ ਹੈ, ਕਿੰਨੀ ਮਜ਼ਬੂਤ ਹੁੰਦੀ ਹੈ ਔਰਤ। ਕਹਿੰਦੀ, ਮਹਾਰਾਜ, ਕੋਈ ਇਹੋ ਜਿਹੀ ਕਿਰਪਾ ਕਰੋ ਸੇਠ ਤੇ, ਉਹਦਾ ਦਿਮਾਗ ਥੋੜਾ ਜਿਹਾ ਭੌਂ ਜੇ, ਉਹ ਤੇ ਇੰਨੀ ਕੁ ਕਿਰਪਾ ਕਰ ਦਿਓ, ਮੈਨੂੰ ਇੱਕ ਬੱਚੇ ਦੀ ਮਾਂ ਬਣਨ ਦੀ ਇਜਾਜ਼ਤ ਦੇ ਦਿਓ। ਘਰੇ ਆ ਕੇ ਸੇਠ ਨੂੰ ਆਖਿਆ, ਕਹਿੰਦੀ, ਤਿੰਨ ਬੱਚੇ ਮੇਰੇ ਮਾਰ ਦਿੱਤੇ ਗਏ, ਮੈਨੂੰ ਇੱਕ ਬੱਚੇ ਦੀ ਮਾਂ ਬਣਨ ਦਾ ਤਾਂ ਮੌਕਾ ਦੇ। ਹਰੇਕ ਔਰਤ ਨੂੰ ਹੁੰਦਾ ਨਾ, ਮੈਂ ਮਾਂ ਤਾਂ ਬਣਾਂ ਨਾ ਘੱਟੋ ਘੱਟ।
ਚਾਹੇ ਧੀ ਹੋਵੇ ਚਾਹੇ ਪੁੱਤਰ ਹੋਵੇ, ਮੈਨੂੰ ਕੋਈ ਮਾਂ ਕਹਿਣ ਵਾਲਾ ਹੋਵੇ। ਸੇਠ ਕਹਿੰਦਾ ਵੀ ਇੱਕ ਸ਼ਰਤ ਹੈ, ਤੂੰ ਮਾਂ ਬਣ ਸਕਦੀ ਹੈ, ਪਰ ਜਿਹੜਾ ਤੇਰੀ ਕੁੱਖੋਂ ਪੈਦਾ ਹੋਊਗਾ ਮੇਰੇ ਘਰੋਂ ਉਹਨੂੰ ਇੱਕ ਲੀਰ ਵੀ ਨਹੀਂ ਮਿਲਣੀ, ਦੋ ਗਿੱਠਾਂ ਦੀ ਲੀਰ। ਨਾ ਪ੍ਰਾਪਰਟੀ ਮਿਲੇ, ਨਾ ਉਹਨੂੰ ਪੈਸਾ ਮਿਲੇ, ਬਸ ਦੋ ਗਿੱਠਾਂ ਦੀ ਲੀਰ ਵੀ ਨਹੀਂ ਮਿਲਣੀ ਮੇਰੇ ਘਰੋਂ। ਕਹਿੰਦਾ ਜੇ ਇਹ ਸੌਦਾ ਤੈਨੂੰ ਮਨਜ਼ੂਰ ਹੈ, ਤੂੰ ਬੱਚੇ ਨੂੰ ਜਨਮ ਦੇ ਸਕਦੀ ਹੈ। ਕਹਿੰਦੀ ਜੀ ਮੈਨੂੰ ਮਨਜ਼ੂਰ ਹੈ, ਮੈਂ ਆਪੇ ਪਾਲ ਲੂੰਗੀ, ਆਪੇ ਉਹਦੀ ਰੋਜੀ ਰੋਟੀ ਦਾ ਇੰਤਜ਼ਾਮ ਕਰੂੰਗੀ। ਸਮਾਂ ਆਉਣ ਤੇ ਇੱਕ ਬੱਚੇ ਨੇ ਜਨਮ ਲਿਆ, ਕਿਉਂਕਿ ਅਰਦਾਸ ਗੁਰੂ ਰਾਮਦਾਸ ਜੀ ਦੇ ਦਰ ਤੇ ਕੀਤੀ ਸੀ, ਉਹਦਾ ਨਾਂ ਰਾਮ ਜੀ ਦਾਸ ਰੱਖਿਆ। ਭਗਤ ਪੂਰਨ ਸਿੰਘ ਦਾ ਪਹਿਲਾ ਨਾਂ ਰਾਮ ਜੀ ਦਾਸ ਰੱਖਿਆ। ਰਾਮ ਜੀ ਦਾਸ ਨਾਮ ਰੱਖਿਆ। ਉਹ ਇਹ ਜਿਹਾ ਬੱਚਾ ਸੀ, ਕਹਿੰਦੇ ਉਹਦੀ ਯਾਰ ਕਿਸੇ ਨੇ ਖੁਸ਼ੀ ਨਾ ਮਨਾਈ, ਨਾ ਨਾਨਕਿਆਂ ਨੇ ਨਾ ਦਾਦਕਿਆਂ ਨੇ, ਕਿਉਂਕਿ ਨਾਨਕਿਆਂ ਦੇ ਪਰਿਵਾਰ 'ਚ ਕੋਈ ਰਿਹਾ ਹੀ ਨਹੀਂ ਸੀ। ਉਹਦੇ ਨਾਨਾ ਨਾਨੀ ਵਿਚਾਰੇ ਗਮ 'ਚ ਹੀ ਮਰ ਗਏ ਸੀ ਵੀ ਸਾਡੀ ਧੀ ਦੀ ਇਹੋ ਜਿਹੀ ਤਕਦੀਰ ਲਿਖੀ ਹੈ। ਪਰ ਮਾਫ ਕਰਨਾ ਭਰਾਵੋ, ਜਿਹੜਾ ਹੀਰਾ ਹੁੰਦਾ ਨਾ ਹੀਰਾ, ਉਹ ਰਗੜਾਂ ਖਾ ਖਾ ਹੀ ਚਮਕਦਾ ਹੁੰਦਾ। ਚਲੋ ਬੱਚਾ ਥੋੜਾ ਜਿਹਾ ਵੱਡਾ ਹੋਇਆ, ਨਾਂ ਰਾਮ ਜੀ ਦਾਸ ਰੱਖਿਆ ਗਿਆ। ਜਦੋਂ ਥੋੜਾ ਜਿਹਾ ਵੱਡਾ ਹੋਇਆ, ਸੇਠ ਦੇ ਦੂਜੇ ਬੱਚਿਆਂ ਨਾਲ ਪੜਨ ਲਾਤਾ, ਤੇ ਜਦੋਂ ਜਾਂਦਾ ਉਹਨੂੰ ਰਸਤੇ 'ਚ ਕੁੱਟਦੇ ਮਾਰਦੇ ਐ, ਖਿਡਾਉਂਦੇ ਨਹੀਂ। ਆ ਕੇ ਆਪਦੀ ਮਾਂ ਨੂੰ ਕਹਿੰਦਾ, ਮਾਂ ਆ ਜਿਹੜੇ ਮੇਰੇ ਭਰਾ ਨੇ ਇਹ ਮੈਨੂੰ ਖਿਡਾਉਂਦੇ ਨਹੀਂ ਨਾਲ। ਉਹ ਕਹਿੰਦੀ, ਪੁੱਤ ਤੂੰ ਮੇਰੇ ਨਾਲ ਹੀ ਗੱਲਾਂ ਬਾਤਾਂ ਕਰਕੇ ਆਪਦਾ ਟਾਈਮ ਟਪਾ ਲਾ, ਜਿਹੜਿਆਂ ਨੇ ਵੱਡੀਆਂ ਮੱਲਾਂ ਮਾਰਨੀਆਂ ਹੁੰਦੀਆਂ ਉਹ ਖੇਡਣ 'ਚ ਵਕਤ ਬਰਬਾਦ ਨਹੀਂ ਕਰਦੇ। ਐਦਾਂ ਕਰਦਿਆਂ ਕਰਾਉਂਦਿਆਂ ਥੋੜਾ ਜਿਹਾ ਜਦੋਂ ਵੱਡਾ ਹੋਇਆ ਨਾ, ਕੁਦਰਤੀ ਸਰਹੰਦ ਦਾ ਜੋੜ ਮੇਲਾ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੱਗਿਆ ਹੋਇਆ, ਤੇ ਇਜਾਜ਼ਤ ਲੈ ਕੇ ਦੋਨੇ ਮਾਂ ਪੁੱਤ ਸਰਹੰਦ ਦੇ ਮੇਲੇ ਤੇ ਚਲੇ ਗਏ। ਜੋੜ ਮੇਲਾ ਜੋ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੱਗਦਾ, ਸਤਿਕਾਰਯੋਗ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੀ ਯਾਦ ਵਿੱਚ ਮੇਲਾ ਲੱਗਦਾ। ਕਹਿੰਦੇ ਜਦੋਂ ਫਤਿਹਗੜ੍ਹ ਸਾਹਿਬ ਗਿਆ ਰਾਮ ਜੀ ਦਾਸ, ਜੋ ਬਾਅਦ ਵਿੱਚ ਭਗਤ ਪੂਰਨ ਸਿੰਘ ਬਣਦਾ ਹੈ, ਲੰਗਰ ਛਕਣ ਬੈਠਿਆ ਤੇ ਪੰਗਤ ਵਿੱਚ ਨਾਲ ਕਹਿੰਦੇ ਪਟਿਆਲੇ ਵਾਲਾ ਮਹਾਰਾਜਾ ਬੈਠਾ ਹੈ। ਰਾਜੇ ਦਾ ਸੋਹਣਾ ਲਿਬਾਸ ਪਾਇਆ ਤੇ ਪਤਾ ਚੱਲ ਗਿਆ ਵੀ ਇਹ ਬਾਦਸ਼ਾਹ ਹੈ। ਤੇ ਦੇਖਦਾ ਕੀ ਹੈ ਵੀ ਜਿਹੜੇ ਟੋਕਰੀ ਚੋਂ ਪ੍ਰਸ਼ਾਦਾ ਪਟਿਆਲੇ ਵਾਲੇ ਰਾਜੇ ਦੇ ਹੱਥਾਂ ਵਿੱਚ ਆਇਆ ਗੁਰੂ ਕੇ ਲੰਗਰ ਦਾ, ਉਸੇ ਸੇਵਾਦਾਰ ਨੇ ਉਸੇ ਟੋਕਰੀ ਚੋਂ ਪ੍ਰਸ਼ਾਦਾ ਰਾਮ ਜੀ ਦਾਸ ਨੂੰ ਦਿੱਤਾ, ਭਗਤ ਪੂਰਨ ਸਿੰਘ ਨੂੰ ਦਿੱਤਾ ਕਹਿ ਦੋ, ਜੋ ਬਾਅਦ ਵਿੱਚ ਪੂਰਨ ਸਿੰਘ ਬਣਦੇ ਆ। ਜਿਹੜੀ ਬਾਲਟੀ ਚੋਂ ਦਾਲਾ ਪਟਿਆਲੇ ਵਾਲੇ ਰਾਜੇ ਨੂੰ ਪਾਇਆ, ਉਸੇ ਬਾਲਟੀ ਚੋਂ ਜਿਹੜਾ ਦਾਲਾ ਸੀ ਰਾਮ ਜੀ ਦਾਸ ਦੀ ਬਾਟੀ ਵਿੱਚ ਪਾਇਆ। ਜਿਹੜੇ ਬਾਲਟੀ ਚੋਂ ਜਲ ਪਟਿਆਲੇ ਵਾਲੇ ਰਾਜੇ ਨੂੰ ਮਿਲਿਆ, ਉਸੇ ਬਾਲਟੀ ਚੋਂ ਜਲ ਭਗਤ ਪੂਰਨ ਸਿੰਘ ਨੂੰ ਮਿਲਿਆ। ਕਹਿੰਦਾ, ਮਾਂ ਵੱਡਾ ਹੋ ਕੇ ਮੈਂ ਸਿੱਖ ਜ਼ਰੂਰ ਬਣੂੰਗਾ। ਕਹਿੰਦਾ ਇਸ ਧਰਮ ਦੇ ਵਿੱਚ ਇੰਨਾ ਇੱਕ ਦੂਜੇ ਨਾਲ ਇੰਨਾ ਸਤਿਕਾਰ, ਇੱਥੇ ਕੋਈ ਜਾਤੀ ਵਿਤਕਰਾ ਹੈ ਹੀ ਨਹੀਂ, ਕੋਈ ਵੱਡੇ ਛੋਟੇ ਦਾ ਭੇਦਭਾਵ ਨਹੀਂ। ਚਲੋ ਕਹਿੰਦੇ ਇੱਕ ਵਾਰੀ ਨਾ ਉਹ ਥੋੜ੍ਹਾ ਜਿਹਾ ਜਦੋਂ ਵੱਡਾ ਹੋਇਆ, ਵਿੱਚ ਦੀ ਇਹ ਵੀ ਦੱਸਦੇ ਆ ਵੀ 8ਵੀਂ ਚੋਂ ਵਿਚਾਰਾ ਉਹ ਫੇਲ ਵੀ ਹੋ ਗਿਆ ਸੀ, ਕਿਉਂਕਿ ਹਾਲਾਤ ਘਰ ਦੇ ਮਾੜੇ, ਪਿਆਰ ਨਾ ਮਿਲੇ, ਸਤਿਕਾਰ ਨਾ ਮਿਲੇ, ਮਾਂ ਨੂੰ ਪਿਆਰ ਨਾ ਸਤਿਕਾਰ ਨਾ ਕੋਈ ਬੁਲਾਵੇ ਨਾ, ਨਾ ਪੁੱਤਰ ਨੂੰ ਬੁਲਾਵੇ। ਭਰਾਵੋ, ਬੱਚੇ ਤੇ ਕਦੇ ਟੈਨਸ਼ਨ ਨਾ ਪਾਇਆ ਕਰੋ, ਇਹੀ ਤਾਂ ਉਹਦੇ ਹੱਸਣ ਖੇਡਣ ਦੇ ਦਿਨ ਹੁੰਦੇ ਆ ਬੱਚੇ ਦੇ। ਪਰ ਉਸ ਟਾਈਮ ਵਿੱਚ ਉਹਨੂੰ ਇੰਨਾ ਨਿਰਾਦਰ ਮਿਲ ਰਿਹਾ ਸੀ, 8ਵੀਂ ਚੋਂ ਫੇਲ ਹੋ ਗਿਆ ਸੀ। ਕਰਦਾ ਕਰਾਉਂਦਾ ਕਹਿੰਦੇ ਜਦੋਂ ਪਾਸ ਕਰਕੇ 8ਵੀਂ ਤੇ ਫਿਰ ਜਦੋਂ ਥੋੜ੍ਹਾ ਜਿਹਾ ਵੱਡੀ ਜਮਾਤ ਵਿੱਚ ਹੋਇਆ ਤੇ ਕਹਿੰਦੇ ਲੁਧਿਆਣੇ ਪੇਪਰ ਦੇਣ ਗਿਆ। ਆਉਂਦੇ ਨੂੰ ਕਿਤੇ ਰਾਤ ਪੈ ਗਈ, ਕਿਸੇ ਮੰਦਰ ਵਿੱਚ ਗਿਆ, ਕਹਿੰਦਾ ਜੀ ਪ੍ਰਸ਼ਾਦਾ ਛਕਾਓ। ਉਹਨਾਂ ਨੇ ਪੁੱਛਿਆ ਪਹਿਲਾਂ ਐਂ ਦੱਸ ਤੇਰੀ ਜਾਤ ਕੀ ਹੈ? ਉਹ ਕਹਿੰਦਾ, ਫਿਰ ਉਹਨੇ ਦੱਸੀ ਸਾਰੀ ਕਹਾਣੀ। ਕਹਿੰਦੇ ਇੱਥੇ ਪ੍ਰਸ਼ਾਦਾ ਬਾਹਰੋਂ ਆਉਂਦਾ ਹੈ, ਪਹਿਲਾਂ ਅਸੀਂ ਛਕਾਂਗੇ, ਸਾਡੇ ਛਕਣ ਤੋਂ ਬਾਅਦ ਬਚ ਗਿਆ ਤਾਂ ਤੈਨੂੰ ਦੇ ਦਿਆਂਗੇ। ਕਹਿੰਦੇ ਸਾਰੇ ਮੰਦਰ ਵਿੱਚ ਝਾੜੂ ਮਾਰਿਆ, ਬੜੀ ਸਫਾਈ ਕੀਤੀ। ਕਹਿੰਦਾ ਹੁਣ ਤਾਂ ਪ੍ਰਸ਼ਾਦਾ ਛਕਾ ਦਿਓ। ਉਹ ਕਹਿੰਦੇ ਪ੍ਰਸ਼ਾਦਾ ਤੇਰੇ ਜੋਗਾ ਰਿਹਾ ਹੀ ਨਹੀਂ, ਉਹ ਤਾਂ ਸੀ ਸਾਡੇ ਜੋਗਾ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਿਆ। ਕਹਿੰਦੇ ਗੁਰਦੁਆਰਾ ਸਾਹਿਬ ਵਿੱਚ ਆ ਕੇ ਜਦੋਂ ਬਾਬਾ ਜੀ ਨੂੰ ਪੁੱਛਿਆ, ਕਹਿੰਦਾ ਜੀ ਮੈਂ ਪ੍ਰਸ਼ਾਦਾ ਛਕਣਾ। ਕਹਿੰਦੇ ਪੁੱਤਰਾ ਬੈਠ, ਬੜਾ ਪਿਆਰ ਦਿੱਤਾ। ਤੁਰਨ ਲੱਗਿਆ, ਕਹਿੰਦੇ ਹਨੇਰਾ ਹੋ ਗਿਆ, ਜਾਏਗਾ ਕਿੱਧਰ? ਕਹਿੰਦਾ ਜੀ ਰਹੂੰਗਾ ਵੀ ਕਿਵੇਂ, ਮੇਰੇ ਕੋਲੇ ਬਸਤਰ ਵੀ ਕੋਈ ਨਹੀਂ। ਕਹਿੰਦੇ ਇੱਥੇ ਪ੍ਰਸ਼ਾਦਾ ਵੀ ਮਿਲੂਗਾ ਤੇ ਵਸਤਰ ਵੀ ਮਿਲੂਗਾ। ਤੇ ਕਾਲਜੇ ਨੂੰ ਠੰਡ ਪੈ ਗਈ ਦੋ ਸ਼ਬਦ ਪਿਆਰ ਦੇ ਸੁਣ ਕੇ। ਜਿਹੜਾ ਪਿਆਰ ਕੰਨੀਓਂ ਭੁੱਖਾ ਹੁੰਦਾ ਨਾ, ਉਹ ਤੋਂ ਪੁੱਛ ਕੇ ਦੇਖੋ। ਜਿਵੇਂ ਆਪਾਂ ਤਾਂ ਆਪਦੇ ਬੱਚਿਆਂ ਨੂੰ ਸਾਰੇ ਹੀ ਲਾਡ ਲਡਾਉਣੇ ਆ, ਜਿਹੜੇ ਦਾ ਬਚਪਨ ਬਿਨਾਂ ਲਾਡ ਪਿਆਰ ਤੋਂ ਪਲਦਾ ਹੈ, ਉਹਨਾਂ ਬੱਚਿਆਂ ਤੋਂ ਪੁੱਛ ਕੇ ਦੇਖੋ ਮਾਂ-ਬਾਪ ਦੀ ਕੀਮਤ ਕੀ ਹੁੰਦੀ ਹੈ। ਕਹਿੰਦੇ ਜਾਂਦਾ ਜਾਂਦਾ ਕਹਿੰਦਾ ਬਾਬਾ ਜੀ ਇੱਕ ਕਿਰਪਾ ਕਰੋ, ਕਹਿੰਦਾ ਮੈਨੂੰ ਤੁਸੀਂ ਖਾਣਾ ਵੀ ਦਿੱਤਾ, ਬਸਤਰ ਵੀ ਦਿੱਤੇ, ਕਹਿੰਦਾ ਮੈਨੂੰ ਬਾਣੀ ਨਾਲ ਵੀ ਜੋੜੋ। ਉਹ ਕਹਿੰਦੇ ਬਾਬਾ ਜੀ ਨੇ ਬਾਣੀ ਦਾ ਗੁਟਕਾ ਦਿੱਤਾ, ਪੁੱਤਰਾ ਇੱਕ ਕੰਮ ਕਰੀਂ, ਇਹਨੂੰ ਕੋਈ ਆਮ ਪੁਸਤਕ ਨਾ ਜਾਣੀਂ, ਬੜੀ ਸੁੱਚ ਨਾਲ ਪਵਿੱਤਰਤਾ ਨਾਲ ਰੱਖੀਂ ਤੇ ਬੜੇ ਸ਼ਰਧਾ ਨਾਲ ਇਹਨੂੰ ਪੜ੍ਹਿਆ ਕਰੀਂ, ਸੰਥਿਆ ਲੈ ਨਹੀਂ ਸਕੀਂ। ਇਦਾਂ ਕਰਦਿਆਂ ਕਰਾਉਂਦਿਆਂ ਜਦੋਂ ਘਰੇ ਪਹੁੰਚਿਆ, ਕੁਝ ਟਾਈਮ ਜੀਵਨ ਬਸਰ ਹੋਇਆ। ਦੱਸਦੇ ਆ ਉਹਨਾਂ ਸਮਿਆਂ ਵਿੱਚ ਕਾਲ ਪੈ ਗਿਆ, ਮੀਂਹ ਨਾ ਪਿਆ। ਪਹਿਲਾਂ ਮੀਂਹ ਨਾ ਪੈਂਦਾ ਨਾ, ਪਿੰਡਾਂ ਵਾਲੇ ਜੱਗ ਬੜੇ ਕਰਦੇ ਆ, ਕਿਉਂਕਿ ਸਾਡੇ ਕੋਲ ਇਹੀ ਸਾਧਨ ਹੁੰਦਾ ਵੀ ਰੱਬ ਖੁਸ਼ ਹੋ ਜਾਊ। ਕੱਲ੍ਹ ਮੈਂ ਕਿਸੇ ਗੁਰੂ ਘਰ 'ਚ ਬੈਠਾ, ਉੱਥੇ ਬਾਬਾ ਜੀ ਬੈਠੇ, ਕਹਿੰਦੇ ਹੁਣ ਜੱਗ ਘੱਟ ਕਰਦੇ, ਹੁਣ ਪਤਾ ਵੀ ਮੱਛੀ ਮੋਟਰ ਦੀ ਸੁੱਚ ਨੱਪ ਹੀ ਲੈਣੀ ਹੈ। ਪਹਿਲਾਂ ਉਡੀਕੀ ਜਾਂਦੇ ਵੀ ਯਾਰ ਮੀਂਹ ਪਊਗਾ ਤਾਂ ਗਮਾਰਾ ਬੀਜਾਂਗੇ, ਮੀਂਹ ਪਊਗਾ ਤਾਂ ਨਰਮਾ ਹੋਊਗਾ। ਇਦਾਂ ਹਾਲਾਤ ਸੀ। ਖੈਰ ਇਹਨੂੰ ਕਰਮ ਕਾਂਡ ਨਾ ਜਾਣਿਓ, ਕੋਈ ਪੁੰਨਦਾਨ ਦੀ ਭਾਵਨਾ ਕਿਸੇ ਟਾਈਮ ਹੁੰਦੀ ਸੀ। ਔਰ ਐਂ ਵੀ ਨਾ ਸੋਚੋ ਵੀ ਇਕੱਲਾ ਜੱਗ ਕਰਨ ਨਾਲ ਹੀ ਮੀਂਹ ਪਊਗਾ। ਜੱਗ ਕਰਨ ਨਾਲ ਹੀ ਇੰਨੇ ਇੰਨੇ ਪਾਪ ਕਰਕੇ ਚੌਲਾਂ ਦਾ ਕੜਾਹਾ ਕੱਢ ਕੇ ਕੁਝ ਨਹੀਂ ਬਣਦਾ। 100 ਪੰਛੀ ਮਾਰ ਕੇ ਇੱਕ ਨੂੰ ਚੋਗਾ ਪਾ ਕੇ ਕੁਝ ਨਹੀਂ ਬਣਦਾ। ਪਾਪ ਇੰਨੇ ਕੁ ਹੋ ਰਹੇ, ਓਨੇ ਪੁੰਨ ਨਹੀਂ ਹੋ ਰਹੇ। ਪੁੰਨ ਹਰੇਕ ਅਸੀਂ ਦਿਖਾਉਨੇ, ਅਸੀਂ ਆਹ ਕੀਤਾ ਉਹ ਕੀਤਾ, ਪਾਪ ਢੱਕ ਕੇ ਰੱਖਦੇ ਹਾਂ। ਖੈਰ ਕਹਿੰਦੇ ਜਦੋਂ ਕਾਲ ਪਿਆ, ਫਸਲਾਂ ਨਾ ਹੋਈਆਂ, ਤੇ ਸੇਠ ਦਾ ਜਿਹੜਾ ਦੇਣ ਲੈਣ ਸੀ ਸਾਰਾ ਡੁੱਬ ਗਿਆ। ਸੇਠ ਦੇ ਰੁਪਈਏ ਪੈਸੇ, ਉਦੋਂ ਫਸਲਾਂ ਦਾ ਹੀ ਕੰਮ ਹੁੰਦਾ ਭਾਈ, ਸਾਰਾ ਰੁਪਈਆ ਧੇਲਾ ਸੇਠ ਦਾ ਡੁੱਬ ਗਿਆ। ਸੇਠ ਵੀ ਗਰੀਬੀ ਵਿੱਚ ਆ ਗਿਆ ਤੇ ਸੇਠ ਤੋਂ ਸਦਮਾ ਨਾ ਸਹਾਰਿਆ ਗਿਆ ਤੇ ਸੇਠ ਦੀ ਮੌਤ ਹੋ ਗਈ। ਜਦੋਂ ਸੇਠ ਦੀ ਮ੍ਰਿਤੂ ਹੋ ਗਈ, ਸੇਠ ਦੀ ਵੱਡੀ ਪਤਨੀ ਨੇ ਭਗਤ ਪੂਰਨ ਸਿੰਘ ਨੂੰ ਤੇ ਮਾਤਾ ਮਹਿਤਾਬ ਕੌਰ ਨੂੰ ਕਹਿਤਾ, ਕਹਿੰਦੀ ਤੁਹਾਡੇ ਵਾਸਤੇ ਘਰੇ ਥਾਂ ਨਹੀਂ, ਆਪਦੀ ਪੜੀ ਵਿਚਾਰੋ। ਘਰੋਂ ਕੱਢ ਤੇ ਮਾਂ ਪੁੱਤ ਦਰਬਾਰ ਸਾਹਿਬ ਚਲੇ ਗਏ। ਪਰ ਕੁਦਰਤੀ ਗੱਲ, ਉਹਨਾਂ ਦਿਨਾਂ 'ਚ ਦਰਬਾਰ ਸਾਹਿਬ ਤੇ ਮਹੰਤਾਂ ਦਾ ਕਬਜ਼ਾ ਸੀ। ਕੁਝ ਦਿਨ ਰਹੇ, ਉੱਥੋਂ ਵੀ ਉਹ ਚਲੇ ਗਏ ਤੇ ਡੇਰਾ ਸਾਹਿਬ ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ ਕੀਤੇ ਲਾਹੌਰ ਵਿਖੇ, ਉੱਥੇ ਰਹੇ। ਉੱਥੋਂ ਦੇ ਬਾਬਾ ਜੀ ਨੂੰ ਆਖਿਆ, ਕਹਿੰਦੇ ਸਾਨੂੰ ਘਰੋਂ ਵੀ ਕੱਢਤਾ, ਸਾਡਾ ਗੁਰੂ ਘਰ ਬਿਨਾਂ ਸਹਾਰਾ ਕੋਈ ਨਹੀਂ। ਸੇਵਾ ਕੀਤੀ। ਇੱਕ ਦਿਨ ਬਾਬਾ ਜੀ ਨੇ ਆਖਿਆ ਵੀ ਇਦਾਂ ਰਹੋਗੇ ਕਿਵੇਂ? ਕਹਿੰਦੇ ਇੱਟਾਂ ਪਈਆਂ, ਕੱਖਾਂ ਦੀ ਕੁੱਲੀ ਬਣਾ ਲਓ, ਉੱਤੇ ਛੱਤ ਪਾ ਲਓ। ਇੱਟਾਂ ਖੜੀਆਂ ਕਰਕੇ ਉੱਪਰ ਕੱਖਾਂ ਕਾਨਿਆਂ ਦੀ ਛੱਤ ਪਾਤੀ ਤੇ ਰਹਿਣ ਲੱਗੇ। ਤੇ ਉੱਥੇ ਹੀ ਮਾਤਾ ਨੇ ਆਖਿਆ ਸੀ, ਕਹਿੰਦੀ ਪੁੱਤ ਤੈਨੂੰ ਸੁੱਖਾਂ ਸੁੱਖ ਸੁੱਖ ਲਿਆ ਸੀ ਵੀ ਤੈਨੂੰ ਸਿੱਖ ਬਣਾਉਂਗੀ, ਤੇ ਪੰਜ ਪਿਆਰਿਆਂ ਤੋਂ ਮੇਰੇ ਹੁੰਦਿਆਂ ਹੁੰਦਿਆਂ ਅੰਮ੍ਰਿਤ ਛਕ ਲਾ। ਜਦੋਂ ਅੰਮ੍ਰਿਤ ਛਕ ਲਿਆ ਨਾ, ਤੇ ਪਹਿਲਾਂ ਨਾਂ ਰਾਮ ਜੀ ਦਾਸ ਸੀ, ਫਿਰ ਪੰਜ ਪਿਆਰਿਆਂ ਨੇ ਉਹਦਾ ਨਾਂ ਪੂਰਨ ਸਿੰਘ ਰੱਖਿਆ ਤੇ ਮਾਂ ਬੜੀ ਖੁਸ਼ ਹੋਈ। ਇੱਕ ਗੱਲ ਆਖੀ, ਕਹਿੰਦੀ ਪੁੱਤ ਕੱਲਾ ਨਾਂ ਦੇ ਹੀ ਪੂਰਨ ਨਾ ਬਣੀਂ ਤੇ ਸੱਚੀ ਮੁੱਚੀ ਪੂਰਨ ਬਣ ਕੇ ਦਿਖਾਈਂ। ਫਿਰ ਪੂਰਨ ਦਾ ਮਤਲਬ ਹੁੰਦਾ ਪੂਰਾ। ਸੱਚੀ ਜਿਹੜਾ ਕੋਈ ਬੰਦਾ ਪੂਰਾ ਹੁੰਦਾ ਸੰਸਾਰ 'ਚ, ਅਧੂਰਾਪਣ ਹਰੇਕ ਬੰਦੇ 'ਚ ਝਲਕ ਆਉਂਦਾ, ਕੋਈ ਕਿੱਡੀ ਵੱਡੀ ਪਦਵੀ ਤੇ ਹੈ। ਉਹ ਕਹਿੰਦੀ ਪੁੱਤ ਤੇਰਾ ਨਾਂ ਹੀ ਪੂਰਨ ਸਿੰਘ ਨਹੀਂ, ਤੂੰ ਫਿਰ ਸੱਚੀ ਪੂਰਨ ਬਣ ਕੇ ਦਿਖਾਈਂ। ਕਹਿੰਦਾ ਮਾਤਾ ਗੁਰੂ ਸਾਹਿਬ ਦਾ ਆਸ਼ੀਰਵਾਦ ਚਾਹੀਦਾ। ਇਦਾਂ ਕਰਦਿਆਂ ਕਰਾਉਂਦਿਆਂ ਸਮਾਂ ਲੰਘੀ ਗਿਆ, ਭਗਤ ਪੂਰਨ ਸਿੰਘ ਪੜ੍ਹ ਵੀ ਗਿਆ ਕਾਫੀ। ਇੱਕ ਦਿਨ ਮਾਂ ਜਦੋਂ ਬਜ਼ੁਰਗ ਹੋ ਗਈ ਤੇ ਇੱਕ ਗੱਲ ਕਹਿਣ ਲੱਗੀ, ਕਹਿੰਦੀ ਪੁੱਤ ਜਦੋਂ ਮੈਂ ਰਾਤ ਨੂੰ ਸੌਂਨੀ ਆ ਨਾ, ਰਾਤ ਨੂੰ, ਕਹਿੰਦੀ ਤਿੰਨ ਬੱਚੇ ਆ ਕੇ ਮੇਰੀ ਛਾਤੀ ਤੇ ਬੈਠ ਜਾਂਦੇ, ਜਦੋਂ ਮੈਂ ਸੌਂਨੀ ਆ ਮੇਰੀ ਅੱਖ ਖੁੱਲ੍ਹ ਜਾਂਦੀ। ਉਹ ਕਹਿੰਦਾ ਮਾਤਾ ਕੌਣ ਨੇ? ਇੱਕ ਦੋ ਵਾਰ ਮਾਤਾ ਨੇ ਟਾਲ ਮਟੋਲ ਕੀਤੀ। ਇੱਕ ਦਿਨ ਫੇਰ ਆਖਿਆ, ਕਹਿੰਦੀ ਜਦੋਂ ਮੈਂ ਰਾਤ ਨੂੰ ਸੌਂਨੀ ਆ ਤੇ ਤਿੰਨ ਛੋਟੇ ਛੋਟੇ ਬੱਚੇ ਆ ਕੇ ਮੇਰੀ ਛਾਤੀ ਤੇ ਬਹਿ ਜਾਂਦੇ। ਇੱਕ ਦਿਨ ਪੁੱਛ ਹੀ ਲਿਆ, ਕਹਿੰਦਾ ਮਾਤਾ ਫਿਰ ਜਾਂ ਤਾਂ ਇਹ ਗੱਲ ਨਾ ਛੇੜਿਆ ਕਰ, ਮੈਨੂੰ ਬੜੀ ਪਰੇਸ਼ਾਨੀ ਮਿਲਦੀ ਹੈ, ਮੈਨੂੰ ਦੱਸ ਤਾਂ ਸਹੀ ਵੀ ਉਹ ਬੱਚੇ ਹੈ ਕੌਣ? ਫਿਰ ਉਹ ਮਾਤਾ ਨੇ ਆਖਿਆ, ਕਹਿੰਦੀ ਪੁੱਤ ਉਹ ਤੇਰੇ ਵੱਡੇ ਭੈਣ ਭਾਈ ਨੇ ਜਿਹੜੇ ਤੈਥੋਂ ਪਹਿਲਾਂ ਪੈਦਾ ਹੋਏ ਸੀ ਤੇ ਤੇਰੇ ਬਾਪੂ ਨੇ ਉਹਨਾਂ ਨੂੰ ਜਿਉਂਦੇ ਨਹੀਂ ਰਹਿਣ ਦਿੱਤਾ ਸੀ, ਉਹਨਾਂ ਨੂੰ ਮਾਰਤਾ ਸੀ। ਉਹ ਮੇਰੀ ਛਾਤੀ ਤੇ ਆ ਕੇ ਬਹਿੰਦੇ ਆ ਤੇ ਪੁੱਛਦੇ ਆ, ਮਾਂ ਸਾਡਾ ਕਸੂਰ ਤਾਂ ਦੱਸ ਦੇ, ਅਸੀਂ ਤਾਂ ਜਨਮ ਲਿਆ ਸੀ, ਹਜੇ ਕੋਈ ਬੁਰਾ ਕਰਮ ਵੀ ਨਹੀਂ ਕੀਤਾ ਸੀ, ਸਾਨੂੰ ਕਿਉਂ ਮਾਰ ਦਿੱਤਾ ਗਿਆ? ਕਹਿੰਦੀ ਪੁੱਤ ਉਹਨਾਂ ਤਿੰਨਾਂ ਦੇ ਬਦਲੇ ਫਿਰ ਕੱਲਾ ਤੇਰਾ ਮੂੰਹ ਦੇਖਿਆ ਮੈਂ। ਤੇ ਕਹਿੰਦੀ ਹੁਣ ਤੂੰ ਇੱਕ ਕੰਮ ਕਰੀਂ, ਸੰਸਾਰ ਦੇ ਵਿੱਚ ਇੰਨੀ ਕੁ ਸੇਵਾ ਕਰੀਂ, ਤੇ ਜਿਹੜਾ ਵੀ ਤੈਨੂੰ ਕੋਈ ਦੁਖੀ ਮਿਲੇ, ਤੈਨੂੰ ਐਂ ਲੱਗੇ ਉਹ ਮੇਰੇ ਭੈਣ ਭਾਈ ਹੈ ਜਿਹੜੇ ਪਹਿਲਾਂ ਮੈਥੋਂ ਮਰ ਚੁੱਕੇ ਆ। ਤੇ ਕਹਿੰਦੇ ਫਿਰ ਭਗਤ ਪੂਰਨ ਸਿੰਘ ਨੇ ਆਖਿਆ, ਮਾਤਾ ਫਿਕਰ ਨਾ ਕਰ। ਇਦਾਂ ਕਰਦਿਆਂ ਕਰਾਉਂਦਿਆਂ 47 ਆ ਗਿਆ, 1947। ਉਦੋਂ ਪਹਿਲਾਂ ਮਾਤਾ ਦੀ ਮਿਰਤੂ ਹੋ ਗਈ ਸੀਗੀ। ਮਾਤਾ ਦੀ ਮਿਰਤੂ ਹੋ ਗਈ, ਬੜਾ ਰੋਇਆ ਭਗਤ ਪੂਰਨ ਸਿੰਘ। ਤੇ ਉੱਥੇ ਡੇਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਸਮਝਾਇਆ, ਪੁੱਤਰਾ ਇਹ ਸੰਸਾਰ ਆਉਣੀ ਜਾਣੀ ਖੇਡ ਹੈ, ਮਾਤਾ ਦੇ ਸੁਪਨੇ ਪੂਰੇ ਕਰੀਂ। ਉਹਨਾਂ ਟਾਈਮਾਂ ਵਿੱਚ ਭਰਾਵੋ ਜਦੋਂ ਦੇਸ਼ ਦੀ ਵੰਡ ਹੋਈ, ਉਧਰਲੇ ਇੱਧਰ, ਇੱਧਰਲੇ ਉਧਰ, ਆਪੋ ਆਪਦੀਆਂ ਜਾਨਾਂ ਦੀ ਪਈ ਸਾਰਿਆਂ ਨੂੰ। ਜਿਹੜੇ ਅਪਾਹਜ ਹੈਂਡੀਕੈਪ ਸੀਗੇ ਉਹਨਾਂ ਨੂੰ ਕੌਣ ਬਾਤ ਪੁੱਛੇ। ਉਦੋਂ ਭਗਤ ਪੂਰਨ ਸਿੰਘ ਉਹਨੇ ਕਹਿੰਦੇ ਕੋਈ ਰਿਕਸ਼ਾ ਲਿਆ, ਉਹਦੇ ਵਿੱਚ ਪੰਜ ਅਪਾਹਜ ਬਿਠਾਏ, ਉਹਨਾਂ ਨੂੰ ਲੈ ਕੇ ਬਾਰਡਰ ਕ੍ਰਾਸ ਕੀਤਾ। ਕਦੇ ਕੈਂਪਾਂ 'ਚ ਦਿਨ ਕੱਟ, ਕਦੇ ਸੜਕਾਂ ਦੇ ਕਿਨਾਰੇ ਠਹਿਰ। ਆਖਰ ਨੂੰ ਭਰਾਵੋ ਕਿਸੇ ਕੁਝ ਬੰਦਿਆਂ ਨੇ ਰਲ ਕੇ ਉਹਦੀ ਮਦਦ ਕੀਤੀ ਤੇ ਉਹਨੂੰ ਥੋੜ੍ਹੀ ਜਿਹੀ ਜਗ੍ਹਾ ਲੈ ਕੇ ਦਿੱਤੀ, ਮਕਾਨ ਬਣਾ ਕੇ ਦਿੱਤਾ। ਉੱਥੋਂ ਪਿੰਗਲਵਾੜੇ ਦੀ ਨਿਉ ਟਿਕੀ, ਜਿੱਥੇ ਅੱਜ ਬਹੁਤ ਲੋਕਾਂ ਨੂੰ ਰਾਹਤ ਮਿਲਦੀ ਹੈ, ਸੁੱਖ ਦਾ ਸਾਹ ਮਿਲਦਾ ਹੈ। ਇਹ ਸਾਰਾ ਸਿਹਰਾ ਉਹਦੀ ਮਾਤਾ ਨੂੰ ਜਾਂਦਾ ਸੀ। ਜਦੋਂ ਭਗਤ ਪੂਰਨ ਸਿੰਘ ਦੁਨੀਆ ਚੋਂ ਗਿਆ ਨਾ, ਬਜ਼ੁਰਗ ਹੋ ਗਿਆ, ਦੁਨੀਆ ਚੋਂ ਗਿਆ, ਉਹਨੇ ਦੋ ਹੀ ਮੰਗਾਂ ਰੱਖੀਆਂ ਸੀ। ਕਹਿੰਦਾ ਇੱਕ ਤਾਂ ਜਦੋਂ ਮੈਂ ਜਾਵਾਂ ਦੁਨੀਆ ਚੋਂ, ਕਹਿੰਦਾ ਮੇਰੇ ਹੱਥ 'ਚ ਝਾੜੂ ਫੜਾ ਦਿਓ। ਤੇ ਸੇਵਾਦਾਰ ਕਹਿੰਦੇ ਜੀ ਹੱਥ ਤਾਂ ਉਦੋਂ ਕੁਝ ਹੀ ਨਹੀਂ ਫੜਦੇ, ਹੱਥ ਤਾਂ ਖਾਲੀ ਰਹਿ ਜਾਂਦੇ, ਐਂ ਕੁਝ ਨਹੀਂ ਹੈ ਤਾਂ ਸਿੱਧੇ ਹੋ ਜਾਂਦੇ ਉਦੋਂ ਬਿਲਕੁਲ, ਆਉਂਦਿਆਂ ਦੀਆਂ ਮੁੱਠੀਆਂ ਬੰਦ ਤੇ ਜਾਂਦਿਆਂ ਦੇ ਹੱਥ ਖੁੱਲ੍ਹੇ। ਕਹਿੰਦਾ ਫਿਰ ਮੇਰੇ ਹੱਥ ਨਾਲ ਝਾੜੂ ਬੰਨ੍ਹ ਦਿਓ, ਜਦੋਂ ਜਾਵਾਂ ਪਤਾ ਚੱਲੇ ਇਹ ਗੁਰੂ ਘਰ ਦਾ ਕੋਈ ਝਾੜੂ ਬਰਦਾਰ ਜਾ ਰਿਹਾ, ਝਾੜੂ ਮਾਰਨ ਵਾਲਾ। ਇੰਨੀ ਨਿਮਰਤਾ ਸੀਗੀ ਭਗਤ ਪੂਰਨ ਸਿੰਘ ਵਿੱਚ। ਤੇ ਦੂਜੇ ਨੰਬਰ ਤੇ ਉਹਨੇ ਗੱਲ ਆਖੀ, ਕਹਿੰਦਾ ਜਿਹੜਾ ਮੇਰੀ ਇਸ ਸੰਸਥਾ ਦਾ ਮੈਥੋਂ ਬਾਅਦ ਉੱਤਰਾਧਿਕਾਰੀ ਬਣੇ, ਉਹ ਇਹਨੂੰ ਸਮਰਪਿਤ ਹੋਵੇ ਪੂਰਾ। ਫਿਰ ਬੀਬੀ ਇੰਦਰਜੀਤ ਕੌਰ ਪਿੰਗਲਵਾੜੇ ਵਾਲੀ, ਬੀਬੀ ਇੰਦਰਜੀਤ ਕੌਰ ਬਹੁਤ ਤਕੜੇ ਘਰ ਦੀ ਧੀ ਹੈ, ਬਹੁਤ ਤਕੜੀ ਡਿਗਰੀ ਕੀਤੀ ਹੋਈ ਸੀ ਡਾਕਟਰ ਦੀ ਉਹਦੀ, ਤੇ ਸਾਰਾ ਕੁਝ ਛੱਡ ਕੇ ਆ ਕੇ ਉਹਨੂੰ ਸੰਭਾਲ ਰਹੀ ਹੈ, ਉਸ ਸੰਸਥਾ ਦੀ ਸੇਵਾ ਕਰ ਰਹੀ ਹੈ।